ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਆਪਾਂ ਸਾਰੇ ਪੰਜਾਬ ਦੇ ਦੇ ਝਾਮਪੁਰ ਵਿਖੇ ਹਾਂ ਔਰ ਝਾਮਪੁਰ ਜਿਹੜਾ ਹੈ ਇੱਕ ਨਵੀਂ ਆਬਾਦੀ ਹੈ। ਅ, ਇੱਥੇ ਸਾਡੇ ਦਰਮਿਆਨ ਮੇਰੇ ਨਾਲ ਅ, ਮੁਹੰਮਦ ਇਮਰਾਨ ਹੈਪੀ ਮਲਿਕ ਜੀ ਮੌਜੂਦ ਨੇ ਔਰ ਸਾਡੇ ਅ, ਸਿੱਧੂ ਸਾਹਿਬ ਮੌਜੂਦ ਨੇ, ਰੂਬੀ ਜੀ ਔਰ ਰਾਜਾ ਰਾਮ ਜੀ ਮੌਜੂਦ ਨੇ, ਪੰਡਿਤ ਜੀ ਸਨਾਤਨ ਧਰਮ ਤੋਂ। ਇਸ ਇਲਾਕੇ ਦੇ ਵਿੱਚ ਮੰਦਿਰ ਦੇ ਲਈ ਜਗ੍ਹਾ ਨਹੀਂ ਸੀਗੀ ਤੇ ਕਿਉਂਕਿ ਆਬਾਦੀ ਨਵੀਂ ਵਸ ਰਹੀ ਹੈ ਤੇ ਜ਼ਾਹਿਰ ਜੀ ਗੱਲ ਹੈ ਕਿ ਜਿਹੜੇ ਵੀ ਧਰਮ ਦੇ ਲੋਕ ਇੱਥੇ ਵਸਣਗੇ ਆ ਕੇ, ਤੇ ਉਹਨਾਂ ਦੀਆਂ ਜਿਹੜੀ ਧਾਰਮਿਕ ਆਸਥਾਵਾਂ ਨੇ, ਉਹਨਾਂ ਦੇ ਲਈ ਵੀ ਕੋਈ ਨਾ ਕੋਈ ਅਸਥਾਨ ਜਿਹੜਾ ਹੈ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਨਵੀਂ ਮਸਜਿਦ ਬਣਦੀ ਹੈ, ਗੁਰਦੁਆਰਾ ਸਾਹਿਬ ਬਣਦੇ ਨੇ, ਤੇ ਇਸ ਇਲਾਕੇ ਦੇ ਵਿੱਚ ਸਨਾਤਨ ਧਰਮ ਦਾ ਕੋਈ ਅਸਥਾਨ ਜਿਹੜਾ ਅਜੇ ਸਥਾਪਿਤ ਨਹੀਂ ਹੋਇਆ ਸੀਗਾ। ਪੰਡਤ ਜੀ ਹੋਰਾਂ ਨੇ ਅ, ਸਾਡੇ ਖਾਨ ਸਾਹਿਬ ਨਾਲ ਸੰਪਰਕ ਸਾਧਿਆ ਅ, ਕਿ ਜੀ ਤੁਹਾਡੇ ਕੋਲ ਜਗ੍ਹਾ ਪਈ ਹੈ, ਦਿਓ ਮੰਦਿਰ ਦੇ ਲਈ। ਤੇ ਇਹਨਾਂ ਨੇ ਜਦ ਮੈਨੂੰ ਪੁੱਛਿਆ ਤੇ ਮੈਂ ਇਹਨਾਂ ਨੂੰ ਇਹ ਕਿਹਾ ਕਿ ਜਿੰਨੇ ਵੀ ਇਸਲਾਮੀ ਦੇਸ਼ ਵੀ ਨੇ, ਉੱਥੇ ਵੀ ਜਿਹੜੇ ਲੋਕ ਹਿੰਦੂ ਸਿੱਖ ਭਾਈਚਾਰੇ ਦੇ ਜਾ ਕੇ ਕੰਮ ਕਰਦੇ ਵਸਦੇ ਹੈ, ਤੇ ਉਹਨਾਂ ਦੀ ਵੀ ਧਾਰਮਿਕ ਆਸਥਾਵਾਂ ਨੂੰ ਧਿਆਨ 'ਚ ਰੱਖਦੇ ਹੋਏ, ਜਿੱਦਾਂ ਦੁਬਈ 'ਚ ਹੈ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵੀ ਹੈ ਔਰ ਉੱਥੇ ਮੰਦਿਰ ਵੀ ਜਿਹੜਾ ਸਥਾਪਿਤ ਕੀਤਾ ਗਿਆ। ਇਸੇ ਤਰ੍ਹਾਂ ਕਤਰ ਦੇ ਵਿੱਚ ਔਰ ਯਮਨ ਦੇ ਵਿੱਚ, ਬਗਦਾਦ ਸ਼ਰੀਫ ਦੇ ਵਿੱਚ। ਤੇ ਇਹਨਾਂ ਨੂੰ ਮੈਂ ਕਿਹਾ ਕਿ ਬਿਲਕੁਲ ਅਗਰ ਅ, ਆਪਾਂ ਇਸ ਸਥਿਤੀ ਦੇ ਵਿੱਚ ਹਾਂ ਕਿ ਅਸੀਂ ਕਿਸੇ ਦੀ ਧਾਰਮਿਕ ਜ਼ਰੂਰਤਾਂ ਦੇ ਲਈ ਉਹਨਾਂ ਦੇ ਨਾਲ ਖੜ ਸਕਦੇ ਹਾਂ ਤੇ ਸਾਨੂੰ ਅੱਗੇ ਆਉਣਾ ਚਾਹੀਦਾ। ਤੇ ਅੱਜ ਤਕਰੀਬਨ ਤਿੰਨ ਸੌ ਪੱਚੀ ਗਜ ਜਗ੍ਹਾ, ਜਿਹਦੀ ਮਾਲੀਅਤ ਤਕਰੀਬਨ ਅੱਸੀ ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਹ ਸਾਡੇ ਖਾਨ ਸਾਹਿਬ ਨੇ, ਹੈਪੀ ਮਲਿਕ ਜੀ ਨੇ ਆਪਣੇ ਵੱਲੋਂ ਜਿਹੜੀ ਹੈ ਉਹ ਇਹਨਾਂ ਨੂੰ ਸਪੁਰਦ ਕੀਤੀ ਹੈ, ਮੁਹੱਬਤ ਦੇ ਵਿੱਚ ਤੋਹਫਾ ਦਿੱਤਾ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਮੁਹੱਬਤ ਜਿਹੜੀ ਹੈ, ਜਿਹੜੀ ਕਿ ਸਦੀਆਂ ਤੋਂ ਚੱਲੀ ਆ ਰਹੀ, ਪੰਜਾਬ ਦੀ ਜਿਹੜੀ ਧਰਤੀ ਹੈ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਜਾਣੀ ਜਾਂਦੀ ਹੈ ਔਰ ਬਾਬਾ ਪੀਰ ਬਾਬਾ ਨਾਨਕ ਸਾਹਿਬ, ਜਿਨ੍ਹਾਂ ਨੂੰ ਅਸੀਂ ਆਪਣਾ ਪੀਰ ਕਹਿੰਦੇ ਹਾਂ ਤੇ ਤੁਸੀਂ ਆਪਣਾ ਗੁਰੂ ਕਹਿੰਦੇ ਹੋ, ਤੇ ਉਹਨਾਂ ਦੇ ਸੱਜੇ ਖੱਬੇ ਇੱਕ ਹਿੰਦੂ ਸੀ, ਇੱਕ ਮੁਸਲਮਾਨ ਸੀ, ਭਾਈ ਬਾਲਾ ਜੀ ਤੇ ਦੂਜੇ ਪਾਸੇ ਭਾਈ ਮਰਦਾਨਾ ਜੀ। ਤੇ ਇਹ ਜਿਹੜੇ ਮੁਸਲਮਾਨ ਨੇ, ਇਹ ਤਾਂ ਸਿੱਖਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਵਾਂਗੂ ਆ ਪਹਿਲੇ ਦਿਨ ਤੋਂ। ਤੇ ਇਹ ਮੈਂ ਸਮਝਦਾ ਕਿ ਇਹਨਾਂ ਨੇ ਅੱਜ ਐਡਾ ਵੱਡਾ ਸੇਵਾ ਕਰਕੇ ਇਸ ਮੁਹੱਬਤ ਨੂੰ ਹੋਰ ਤਾਕਤ ਦਿੱਤੀ ਹੈ ਔਰ ਪੂਰੇ ਪੰਜਾਬ ਵੱਲੋਂ ਪੂਰੇ ਭਾਰਤ ਨੂੰ ਸੰਦੇਸ਼ ਦਿੱਤਾ ਗਿਆ, ਕਿਉਂਕਿ ਕੱਲ ਵੀ ਅ, ਧੂਰੀ ਦੇ ਵਿੱਚ ਪੁੰਨਿਆਵਾਲ ਪਿੰਡ 'ਚ ਇੱਕ ਪੰਡਤ ਜੀ ਨੇ ਮਸਜਿਦ ਲਈ ਜਗ੍ਹਾ ਦਿੱਤੀ। ਪਿਛਲੇ ਹਫਤੇ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਖਵਾਲੀ ਦੇ ਵਿੱਚ ਇੱਕ ਸਰਦਾਰ ਬੀਬੀ ਜੀ ਨੇ, ਸਾਡੀ ਮਾਂ ਨੇ, ਉਹਨਾਂ ਨੇ ਮਸਜਿਦ ਬਣਾਉਣ ਦੇ ਲਈ ਜਗ੍ਹਾ ਦਿੱਤੀ। ਤੇ ਪੰਜਾਬ ਦੀ ਧਰਤੀ ਤੋਂ ਜਿਹੜੀ ਇਹ ਮੁਹੱਬਤ ਦਾ, ਮਿਠਾਸ ਦਾ ਜਿਹੜਾ ਸੁਨੇਹਾ ਹੈ, ਇਹ ਮੈਂ ਸਮਝਦਾ ਪੂਰੇ ਭਾਰਤ ਦੇ ਲਈ ਅੰਮ੍ਰਿਤ ਹੈ, ਪੂਰੇ ਭਾਰਤ ਦੇ ਲਈ ਇੱਕ ਏਕਤਾ ਦੀ ਮਿਸਾਲ ਹੈ, ਕਿਉਂਕਿ ਸਾਡੇ ਦੇਸ਼ ਦਾ ਜਿਹੜਾ ਕਨਸਟੀਟਿਊਸ਼ਨ ਹੈ ਉਹਦੇ 'ਚ ਪਹਿਲਾ ਨਾਰਾ ਇਹ ਦਿੱਤਾ ਗਿਆ ਕਿ ਅਨੇਕਤਾ ਮੇਂ ਏਕਤਾ, ਯਾਨੀ ਅਸੀਂ ਰੰਗ ਅਲੱਗ-ਅਲੱਗ ਰੰਗ, ਜ਼ਾਤ, ਬਰਾਦਰੀਆਂ ਦੇ ਹੋਣ ਦੇ ਬਾਵਜੂਦ ਕਦੀ ਵੀ ਆਪਸ 'ਚ ਲੜਦੇ ਨਹੀਂ, ਬਲਕਿ ਜਿਹੜੇ ਲੋਕ ਲੜਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਰੋਕ ਕੇ ਮੁਹੱਬਤ ਦਾ ਪਾਠ ਪੜ੍ਹਾਉਂਦੇ ਹਾਂ। ਤੇ ਮੈਂ ਵਧਾਈ ਦਿੰਦਾ ਇਹਨਾਂ ਨੂੰ ਵੀ ਔਰ ਸਾਰੇ ਹਿੰਦੂ ਭਰਾਵਾਂ ਨੂੰ ਵੀ, ਸਿੱਖ ਭਰਾਵਾਂ ਨੂੰ ਵੀ, ਜਿਨ੍ਹਾਂ ਦੀ ਮੁਹੱਬਤਾਂ ਦੀ ਵਜ੍ਹਾ ਨਾਲ ਪੰਜਾਬ ਤੋਂ ਇੱਕ ਨਵਾਂ ਸੁਨੇਹਾ ਜਿਹੜਾ ਗਿਆ।
ਮੰਦਿਰ ਅੱਜ ਇੱਥੋਂ ਨਿਰਮਾਣ ਸ਼ੁਰੂ ਹੋ ਰਿਹਾ?
ਹਾਂ, ਬਿਲਕੁਲ ਨਿਰਮਾਣ ਸ਼ੁਰੂ ਹੋ ਰਿਹਾ।
ਇਮਾਰਤ ਦਾ ਖਰਚਾ ਕੌਣ ਕਰੇਗਾ ਜੀ?
ਇਮਾਰਤ ਦਾ ਖਰਚਾ ਵੀ ਖਾਨ ਸਾਹਿਬ ਹੀ ਕਰਨਗੇ ਸਾਰੇ ਦਾ ਸਾਰਾ।
ਮੈਂ ਮੈਂ ਤੇ ਮੇਰੇ ਨਾਲ ਇੱਕ ਮੇਰਾ ਫਰੈਂਡ ਹੈ ਸੁਮਿਤ ਜਿੰਦਲ, ਇਹ ਦੋਨੋਂ ਜਣੇ ਮਿਲ ਕੇ ਸਾਰਾ ਮੰਦਿਰ ਪੂਰਾ ਬਣਾਵਾਂਗੇ।
ਹਾਂ, ਦੋਨੋਂ ਮਿਲ ਕੇ।
ਅਹ ਤੁਸੀਂ ਦੱਸ ਰਹੇ ਸੀਗੇ ਕਿ ਦੋ ਮੰਦਿਰ ਬਣਨੇ ਆ, ਉਹ ਕੀ ਹੈ?
ਇੱਕ ਤਿੰਨ ਮਰਲੇ ਦਾ ਮੰਦਿਰ ਬਜਰੰਗਬਲੀ ਹੈ ਜੀ, ਕਿਉਂਕਿ ਜੀ ਉੱਥੇ ਲੇਡੀਜ਼ ਦੀ ਐਂਟਰੀ ਨਹੀਂ ਕਰ, ਤੇ ਬਜਰੰਗਬਲੀ ਦਾ ਤਿੰਨ ਮਰਲੇ 'ਚ ਮੰਦਿਰ ਅਲੱਗ ਬਣੇਗਾ ਜੀ ਤੇ ਦਸ ਮਰਲੇ 'ਚ ਅਲੱਗ ਬਣੇਗਾ ਸਨਾਤਨ ਧਰਮ ਮੰਦਿਰ।
ਸਨਾਤਨ ਧਰਮ।
जिसमें जो है शिवालय और माता की मूर्तियां और अपने जो गुरु महाराज जितने भी है, हर धर्म धर्म समाज का जो है, इसी को जो है सनातन धर्म बोला जाता है।
ਹਰ- ਹਰ ਧਰਮ ਸਮਾਜ
कि सनातन का मतलब कि कोई अलग नहीं है, सब हम एक हैं। हमारे बीच में कोई ऐसा नहीं है कि ना ना वो हिंदू है, वो मुसलमान है, वो सिख है, वो ईसाई है। नहीं, हमारा एक परिवार है। मेरे साथ में मुसलमान भी है, मेरे साथ में सिख भी है, मेरे साथ में ईसाई भी है, मैं हिंदू भी हूँ। हर भाई मेरे साथ में है और मेरा एक परिवार है। और मैं परमात्मा से जो है प्रार्थना करता हूँ कि ये परिवार हमेशा और हमेशा जो है बना रहे और ऐसा ही हमारा साथ जो है हमेशा।
ਆਪਾਂ thanks ਕਰਦੇ ਜੀ ਸਪੈਸ਼ਲੀ।
और धन्यवाद है,
ਇੱਧਰ ਵੀ thanks.
ਕਰਾਓ।
धन्यवाद है मलिक साहब का, धन्यवाद है मलिक साहब का, जिन्होंने अपना नेक कमाई में से जो है इतनी जगह जो है कोई नहीं करता है।
ਹੈਪੀ ਮਲਿਕ ਕਰਦੇ
सच्ची बात अगर कहें, कोई नहीं देता है। लोग तो पांच रुपए देने को अगर सड़क में भिखारी मिल जाता है, उसको भी बोलते हैं तेरे हाथ पैर नहीं है क्या? लेकिन अकेला एक हैप्पी मलिक ऐसा है कि जिसने जो है अपनी नेक कमाई में से जो है हमें एक जगह दी है। और मैं परमात्मा से जो है प्रार्थना करूंगा कि भगवान इनकी कमाई में जो है दिन दुनी और रात चौगुनी जो है उन्नति दे। धन्यवाद।
ਇੱਧਰੋਂ ਧੰਨਵਾਦ।
Thank you ਜੀ।
ਅਹ ਤੁਸੀਂ ਇਹ ਤੁਸੀਂ ਕਿਉਂ ਜ਼ਮੀਨ ਅਹ, ਦੇਣੀ ਚਾਹੀਦੀ? ਕਿਉਂ ਤੁਹਾਨੂੰ ਲੱਗਾ ਕਿ ਜ਼ਮੀਨ ਤੁਹਾਨੂੰ ਦੇਣੀ ਚਾਹੀਦੀ ਹੈ? ਕਿਉਂਕਿ ਅੱਜ ਕੱਲ੍ਹ ਤਾਂ ਜ਼ਮੀਨ ਦਾ ਕੋਈ ਇੱਕ ਟੁਕੜਾ ਵੀ ਨਹੀਂ ਦਿੰਦਾ।
ਮੇਰਾ ਨਾਮ ਇਮਰਾਨ ਖਾਨ ਹੈਪੀ ਮਲਿਕ ਹੈ ਜੀ, ਤੇ ਮੈਂ ਸ਼ੁਰੂ ਤੋਂ, ਬਚਪਨ ਤੋਂ ਮੇਰੀ ਇੱਕ ਸੋਚ ਰਹੀ ਹੈ ਕਿ ਜਿੱਥੇ ਜਿਹੜੀ ਚੀਜ਼ਾਂ ਲੋਕਾਂ ਨੂੰ ਪਰੇਸ਼ਾਨ ਕਰਿਆ ਜਾਂਦਾ ਹੈ, ਉਹ ਕੰਮ ਮੈਂ ਸਾਰੇ ਕਰੂੰਗਾ। ਜਿੱਦਾਂ ਕਿ ਹੁਣ ਅੱਗੇ ਹਸਪੀਟਲਾਂ 'ਚ ਬਹੁਤ ਠੱਗੀ ਚੋਰੀ ਚੱਲ ਰਹੀ ਹੈ, ਹਰ ਚੀਜ਼ਾਂ ਮਹਿੰਗੀਆਂ ਕਰਤੀਆਂ। ਹੁਣ ਮੇਰਾ ਅਗਲਾ ਟਾਰਗੇਟ ਹੈ ਕਿ ਮੈਂ ਹਸਪੀਟਲ ਖੋਲੂੰਗਾ ਤੇ ਉਹਦੇ ਵਿੱਚ ਵੀ ਗਰੀਬ ਆਦਮੀ ਦੀ ਪੁੱਛ ਹੋਊਗੀ। ਤੇ ਮੇਰੇ ਸਾਡੇ ਅਸੀਂ ਪਹਿਲਾਂ ਉਰੇ ਮਸਜਿਦ ਬਣਾਈ। ਜਦ ਅਸੀਂ ਉਰੇ ਮਸਜਿਦ ਬਣਾਈ ਤਾਂ ਮੈਨੂੰ ਇਹ ਲੱਗਿਆ ਕਿਤੇ ਇਹ ਮੈਸੇਜ ਨਾ ਚਲੇ ਜਾਏ ਕਿ ਮੈਂ ਇੱਕ ਮੁਸਲਮਾਨ ਹਾਂ ਤਾਂ ਉਰੇ ਇਕੱਲੀ ਮਸਜਿਦ ਬਣ ਗਈ। ਫਿਰ ਅਸੀਂ ਇੱਕ ਚਰਚ ਬਣਾਈ ਤੇ ਹੁਣ ਫਿਰ ਜਦ ਚਰਚ ਬਣਾਈ ਤਾਂ ਉਰੇ ਜਦ ਈਸਾਈ ਬਹੁਤ ਸੀ, ਪਹਿਲਾਂ ਮੁਹੰਮਦਨ ਫੈਮਿਲੀ ਬਹੁਤ ਸੀ, ਹੁਣ ਉਰੇ ਉਹ ਦੋਨੋਂ ਵੀਹ ਪਰਸੈਂਟ ਰਹਿ ਗਈਆਂ ਤੇ ਸੱਠ ਪਰਸੈਂਟ ਉਰੇ ਹਿੰਦੂ ਭਾਈਚਾਰਾ ਹੋ ਗਿਆ। ਇਸ ਕਰਕੇ ਸਾਨੂੰ ਲੱਗਿਆ ਵੀ ਕੋਈ ਐਦਾਂ ਗਲਤ ਮੈਸੇਜ ਨਾ ਜਾਵੇ ਤੇ ਕੋਈ ਗੱਲ ਨਹੀਂ, ਸਾਡੀ ਕਮਾਈ ਚੋਂ ਅਸੀਂ ਆਪਣੇ ਤੌਰ ਤੇ ਖਰਚੇ ਘੱਟ ਕਰ ਲਾਂਗੇ, ਪਰ ਅਸੀਂ ਮੰਦਿਰ ਪਹਿਲ ਦੇ ਆਧਾਰ ਤੇ ਬਣਾਵਾਂਗੇ।
ਤੁਹਾਡੇ ਨਾਲ ਕੋਈ ਹੋਰ ਵੀ ਹੈਗਾ?
ਨਹੀਂ, ਬਣਾਉਣ ਦੇ ਵਿੱਚ ਮੇਰੇ ਨਾਲ ਸੁਮਿਤ ਚੰਦਰ ਜੀ ਮੇਰਾ ਫਰੈਂਡ ਹੈ, ਉਹਨੇ ਕਿਹਾ ਕਿ ਹੈਪੀ, ਤੂੰ ਮੁਹੰਮਦਨ ਹੋ ਕੇ ਜੇ ਮੰਦਿਰ ਬਣਾਉਣਾ, ਜਿੰਨਾ ਸਰੀਆ ਲੱਗੂਗਾ ਸਾਰਾ ਮੈਂ ਭੇਜੂੰਗਾ, ਤੇ ਉਹ ਬਣਾਉਣਗੇ ਮੇਰੇ ਨਾਲ, ਬਣਾਉਣ ਚ ਉਹ ਮੈਨੂੰ ਸਰੀਆ ਦੇਣਗੇ ਬਸ।
ਜ਼ਮੀਨ ਤੁਹਾਡੀ ਹੈ ਬਣਾਉਣ?
ਜ਼ਮੀਨ ਮੇਰੀ ਪਰਸਨਲ, ਜ਼ਮੀਨ ਮੈਂ ਆਪਣੀ ਪਰਸਨਲ ਕਮਾਈ ਚੋਂ ਮੇਰੀ ਇਕੱਲੇ ਦੀ ਹੈ ਜੀ।
ਠੀਕ ਹੈ ਜੀ, thank you.
बिस्मिल्लाहिर्रहमानिर्रहीम। शुरू अल्लाह के नाम से जो बड़ा मेहरबान और निहायत रहम करने वाला है। पंजाब है, मोहाली है, झामपुर है और आज हमारे यहाँ राजा राम जी, पंडित जी मौजूद हैं। अ, इस इलाके में जो हमारे भाई हैं इमरान खान हैप्पी जी, अ, उनका एक दफ़ा मुझे फ़ोन आया कि मौलाना, अ, इस इलाके में जो हमारे हिंदू भाई हैं, जो नई कॉलोनी बसी है, तो वहाँ उनके लिए कोई धर्म स्थान नहीं है, तो क्या हम जगह दे सकते हैं? तो मैंने उनको ये कहा कि इस्लामी देशों में भी जो हिंदू सिख भाई हमारे जाके रह रहे हैं, तो उनके लिए भी धर्म स्थान बनाया जा सकता है। आप अगर इस स्थिति में तो जगह देनी चाहिए। तो आज उन्होंने तीन सौ पच्चीस गज का एक प्लाट, जिसकी कीमत तकरीबन अस्सी नब्बे लाख रुपए है, वो सनातन धर्म के स्थान के लिए हमने पंडित जी को हैंडओवर किया है। और मैं बड़ी खुशी है मुझे इस बात की कि पंजाब की जो ज़मीन है, इसमें एक तरफ हिंदू मस्जिदें बनाने के लिए जगह दे रहे हैं, सिख मस्जिद बनाने के लिए जगह दे रहे हैं और मुसलमान मंदिर बनाने के लिए जगह दे रहे हैं। तो पंजाब आज पूरे भारत को ये संदेश दे रहा है कि एकता और मोहब्बत और भाईचारा जो है, इसको अगर आप बना के रखेंगे तो आपको शायद कभी आपस में किंतु परंतु करने की ज़रूरत जो है वो नहीं पड़ेगी।
इमाम साहब, ये जो जमीन है, ये कितनी है लगभग?
ये लगभग तकरीबन तीन सौ पच्चीस गज, सवा तेरह मरले जो जगह है और इसकी आम यहाँ जो मार्केट वैल्यू है, तकरीबन अस्सी नब्बे लाख रुपए।
साढ़े तेरह।
ਇਮਰਾਨ ਖਾਨ ਨਾਮ ਹੈ ਜੀ ਮੇਰਾ। ਮੈਂ ਮੇਰਾ ਪਿੰਡ ਖਰੜ, ਮੈਂ ਖਰੜ ਦਾ ਰਹਿਣ ਵਾਲਾ ਹਾਂ ਜੀ। ਤੇ ਅਸੀਂ ਅੱਜ ਝਾਂਪੁਰ ਪਿੰਡ ਦੇ ਵਿੱਚ ਤੇਰਾਂ ਮਰਲੇ ਜਗ੍ਹਾ ਮੰਦਿਰ ਵਾਸਤੇ ਦਿੱਤੀ ਹੈ ਜੀ। ਤੇ ਇਮਾਮ ਸਾਹਿਬ ਨੇ, ਮੈਂ ਇਮਾਮ ਸਾਹਿਬ ਤੋਂ ਪਤਾ ਕਰਿਆ ਕਿ ਇਮਾਮ ਸਾਹਿਬ, ਕਿਆ ਆਪਾਂ ਮੁਹੰਮਦਨ ਹੈ ਤਾਂ ਆਪਾਂ ਮੰਦਿਰ ਲਈ ਜਗ੍ਹਾ ਦੇ ਸਕਦੇ ਹਾਂ? ਤੇ ਇਮਾਮ ਸਾਹਿਬ ਨੇ ਕਿਹਾ ਜ਼ਰੂਰ ਦੇ ਸਕਦੇ ਹਾਂ। ਤੇ ਫਿਰ ਮੈਂ ਇਮਾਮ ਸਾਹਿਬ ਨੂੰ ਬੁਲਾਇਆ ਅੱਜ ਤੇ ਅਸੀਂ ਇਹਦੇ ਅੱਜ ਫੁੱਲ ਫਾਈਨਲ ਦਾ ਬਿਆਨਾ ਅਸੀਂ ਇਹਨਾਂ ਨੂੰ ਹੈਂਡਓਵਰ ਕਰਤਾ ਤੇ ਅਗਲੇ ਪੰਜ ਦਸ ਦਿਨ ਚ ਅਸੀਂ ਇਹਦੀ ਰਜਿਸਟਰੀ ਕਰਵਾ ਦਾਂਗੇ।
ਮੇਰਾ ਨਾਮ ਹਰਪ੍ਰੀਤ ਗਿੱਲ ਮਸੀਹ, ਮੈਂ ਕ੍ਰਿਸਚੀਅਨ ਧਰਮ ਤੋਂ ਹਾਂ।
बोल भाई।
ਪਰ ਫਿਰ ਵੀ ਮੇਰੇ ਕਭੀ ਸਾਨੂੰ ਕਦੀ ਮਹਿਸੂਸ ਹੀ ਨਹੀਂ ਹੋਣ ਦਿੱਤਾ ਹੈਪੀ ਭਾਜੀ ਨੇ, ਨਾ ਕਦੀ ਪੰਡਤ ਜੀ ਨੇ, ਵੀ ਅਸੀਂ ਇੱਥੇ ਰਹਿ ਰਹੇ ਹਾਂ ਜਾਂ ਕਿੱਦਾਂ ਹੈ। ਔਰ ਹੁਣ ਮੈਂ ਅੱਜ thanks ਕਰਨਾ ਚਾਹੁੰਦਾ ਸਪੈਸ਼ਲੀ ਹੈਪੀ ਮਲਿਕ ਜੀ ਦਾ ਕਿ ਉਹਨਾਂ ਨੇ ਚਰਚ, ਮੰਦਰ, ਗੁਰਦੁਆਰਾ ਔਰ ਸਾਰਾ ਕੁਝ ਇੱਥੇ ਪ੍ਰੈਜ਼ੈਂਟ ਕੀਤਾ। ਮੈਂ ਧੰਨਵਾਦ ਕਰਦਾ ਜੀ ਹੈਪੀ ਮਲਿਕ ਜੀ ਦਾ, ਜਿਨ੍ਹਾਂ ਨੇ ਅੱਜ ਦੁਬਾਰਾ ਫੇਰ ਇੱਕ ਵਾਰ, ਦੋ ਸਾਲ ਤਿੰਨ ਸਾਲ ਪਹਿਲਾਂ ਇੱਕ ਚਰਚ ਦਾ ਨੀਂਹ ਪੱਥਰ ਰਖਾਇਆ ਸੀ, ਇਹਨਾਂ ਨੇ ਸਟਾਰਟ ਕਰਾਇਆ ਦਾ ਕੰਮ, ਔਰ ਅੱਜ ਮੰਦਰ ਦਾ ਕਰਾ ਰਹੇ ਆ। ਅੱਸੀ ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ, ਅੱਸੀ ਲੱਖ ਰੁਪਏ ਦੀ ਜਗ੍ਹਾ ਹੈ ਸੌਰੀ, ਔਰ ਉੱਪਰ ਮੇਰੇ ਖਿਆਲ ਸਵਾ ਕਰੋੜ, ਡੇਢ ਕਰੋੜ ਦਾ ਖਰਚਾ ਆਏਗਾ ਜੀ। ਤੇ ਉਸ ਤੋਂ ਬਾਅਦ ਹੈਪੀ ਬਾਈ ਨੇ ਕਿਹਾ ਵੀ ਜਿਹੜੀਆਂ ਮੂਰਤੀਆਂ ਦੀ ਸਥਾਪਨਾ ਉਹ ਵੀ ਮੇਰੇ ਵੱਲੋਂ ਹੋਣਗੀਆਂ। ਸੋ ਮੈਂ thanks ਕਰਦਾ ਹਾਂ ਇਮਾਮ ਸਾਹਿਬ ਤੁਹਾਡਾ ਵੀ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ, ਰਾਜਾ ਰਾਮ ਜੀ ਦਾ, ਹੈਪੀ ਮਲਿਕ ਜੀ ਦਾ ਔਰ ਇਹਨਾਂ ਦੇ ਪਰਿਵਾਰ ਜੀ ਦਾ, ਸ਼ਿਵਨੰਦਨ ਜੀ ਦਾ, ਪੂਰੇ ਝਾਂਪੁਰ ਵਾਸੀਆਂ ਦਾ ਵੀ ਜਿਹੜੀ ਟੀਮ ਹੈ। ਔਰ ਅੱਜ ਸਾਡੇ ਚ ਇੱਕ ਸਾਡੇ ਭਰਾ ਹੈ ਨਹੀਂ ਜਤਿੰਦਰ ਰਾਣਾ ਜੀ, ਆਊਟ ਆਫ ਸਟੇਸ਼ਨ ਹੈ, ਉਹਨਾਂ ਦਾ, ਅਮਿਤ, ਸਾਡੇ ਰਜੇਸ਼ ਭਾਜੀ ਦਾ ਔਰ ਸਾਰਿਆਂ ਦਾ ਹੀ ਧੰਨਵਾਦ ਹੈ ਜਿਹੜੀ ਟੀਮ ਹੈ। Thanks, thanks happy ਭਾਜੀ ਤੁਹਾਡਾ ਬਹੁਤ।